ਜਲੰਧਰ ਦੇ ਪਿੰਡ ਰਸੂਲਪੁਰ ਵਿੱਚ 16 ਮਾਰਚ ਨੂੰ ਸੋਸ਼ਲ ਮੀਡੀਆ ਇਨਫਲੂਐਂਸਰ ਨਵਦੀਪ ਬ੍ਰਾਊਜ਼ਰ ਦੇ ਘਰ ਹੈਂਡ ਗਰਨੇਡs ੁੱਟਣ ਵਾਲੇ 19 ਸਾਲਾ ਹਾਰਦਿਕ ਨੂੰ ਇੰਸਟਾਗ੍ਰam ਰਾਹੀਂ ਗਰਨੇਡs ੁੱਟਣ ਦੀ ਟ੍ਰੇਨਿੰਗ ਦੇਣ ਵਾਲੇ ਫੌਜੀ ਸੁਖਚੈਨ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਹਾਰਦਿਕ ਨੂੰ ਇੱਕ ਇੰਸਟਾਗ੍ਰam ਲਿੰਕ ਰਾਹੀਂ ਪਿੰਕ ਖੋਲ ਕੇ ਗਰਨੇਡs ੁੱਟਣ ਦਾ ਵੀਡੀਓ ਦਿੱਤਾ ਗਿਆ ਸੀ ਹੁਣ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਫੌਜੀ ਦੀ ਪਹਿਚਾਣ ਸੁਖਚੈਨ ਸਿੰਘ ਜੋ ਸ਼੍ਰੀ ਮੁਕਸਰ ਸਾਹਿਬ ਦੇ ਪਿੰਡ ਮਹਾਨ ਬਦਾਰ ਦਾ ਰਹਿਣ ਵਾਲਾ ਹੈ ਉਸ ਨੂੰ ਜੰਮੂ ਕਸ਼ਮੀਰ ਦੇ ਰਾਜੋਰੀ ਜ਼ਿਲ੍ਹੇ ਦੇ ਨੁਸ਼ੇਰਾ ਸੈਕਟਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਗ੍ਰਿਫਤਾਰ ਕੀਤੇ ਫੂਜੀ ਕੋਲੋਂ 3 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਵਿੱਚੋਂ ਇੱਕ 'ਚ ਟ੍ਰੇਨਿੰਗ ਦੇ ਸੰਬੰਧੀ ਵੀਡੀਓ ਅਤੇ ਲਿੰਕ ਮਿਲੇ ਦੱਸੇ ਜਾ ਰਹੇ ਹਨ ਜਲੰਧਰ ਪੁਲਿਸ ਨੇ ਸੁਖਚੰਦ ਸਿੰਘ ਦਾ 10 ਦਿਨਾਂ ਦਾ ਰਿਮਾਂਡ ਮੰਗਿਆ ਸੀ ਤੇ 5 ਦਿਨਾਂ ਦਾ ਰਿਮਾਂਡ ਮਿਲਿਆ ਹੈ ਪੁਲਿਸ ਇਸ ਮਾਮਲੇ ਵਿੱਚ ਅਗਲੇ ਲਿੰਕ ਖੰਗਾਰ ਰਹੀ ਹੈ ਦਰਅਸਲ ਹਾਰਦਿਕ ਨੇ ਆਪਣੀ ਰਿਮਾਂਡ ਦਰਮਿਆਨ ਦੱਸਿਆ ਸੀ ਕਿ ਉਸ ਨੂੰ ਜਸ਼ਾਨ ਅਖਤਰ ਵੱਲੋਂ ਇਹ ਟਾਸਕ ਦਿੱਤਾ ਗਿਆ ਸੀ ਅਤੇ ਉਹ ਹੈਰਾਨ ਸੀ ਕਿ ਉਹਨਾਂ ਦਾ ਟ੍ਰੇਨਰ ਬੁਲਾਰੇ ਫੌਜੀ ਹੈ ਇਸ ਘਟਨਾ ਨੇ ਸੋਸ਼ਲ ਮੀਡੀਆ ਤੇ ਆਨਲਾਈਨ ਪਲੇਟਫਾਰਮਾਂ ਦੀ ਸੁਰੱਖਿਆ ਤੇ ਗੰਭੀਰ ਸਵਾਲ ਉਠਾ ਦਿੱਤੇ ਹਨ ਤੇ ਸੁਰੱਖਿਆ ਏਜੰਸੀ ਇਸ ਮਾਮਲੇ ਦੀ ਜਾਂਚ ਅੱਗੇ ਵਧਾ ਰਹੀ ਹਨ ਲਾਈ ਪੰਜਾਬੀ ਟੀਵੀ ਲਈ ਜਲੰਧਰ ਤੋਂ ਰਮਨ ਦੀ ਰਿਪੋਰਟ ਜੀ ਸਰ ਸਰ 4G ਹਨ ਕਿ ਮਾਮਲਾ ਹੈ ਕਿ ਤੋ ਪੜਿਆ ਗਿਆ ਕਿਸ ਤਰ੍ਹਾਂ ਟ੍ਰੇਨਿੰਗ ਦਿੰਦਾ ਸੀ ਇੱਕ ਜਿਹੜਾ ਹੈਗਾ YouTube ਪਰ ਰੌਜਰ ਸੰਧੋ ਦੇ ਉੱਪਰ ਜਿਹੜਾ ਹੈਗਾ ਲਾਸਟ ਮੰਥ ਇੱਕ ਅਟੈਕ ਹੋਇਆ ਸੀ ਉਹਦੇ ਘਰ ਦੇ ਉੱਪਰ ਗਰਨੇਡ ਆਮ ਲਾਵੇ ਜੋ ਰਾਏਪੁਰ ਰਸੂਲਪੁਰ ਰਹਿਣ ਦਾ ਰਹਿਣ ਵਾਲਾ ਸੀ ਦਾ ਜਿਹੜਾ ਉਸ ਮਕਦਮਾ ਜਿਹੜਾ 57 ਨੰਬਰ ਐਫ ਆਈ ਆਰ ਦਰਜ ਹੋਈ ਸੀ ਉਹਦੇ ਮਕਦਮਾ ਦੀ ਤਫਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ ਐਵੀਡੈਂਸ ਆਈ ਸੀ ਕਿ ਫੈਕਟਸ ਇਹ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਂ ਦਾ ਇੱਕ ਆਰਮੀ ਪਰਸਨਲ ਹੈਗਾ ਜਿਹੜਾ ਇਹ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ ਇਹ 3rd ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ ਤਾਂ ਇਸਨੇ ਹਾਰਦਿਕ ਕੰਬੋਜ ਜਿਹੜਾ ਰੌਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗਰਨੇਡ ਅਟੈਕ ਹੁੰਦਾ ਉਹਦੇ ਵਿੱਚ ਜਿਹੜਾ ਹਾਰਦਿਕ ਕੰਬੋਜ ਸੀ ਉਸ ਨੂੰ ਇਹਨੇ ਗਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ ਕਿਵੇਂ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ ਕਿਵੇਂ ਪਿੰਨਿੰਗ ਉਹਦੀ ਕੱਢੀ ਜਾ ਸਕਦੀ ਹੈ ਤਾਂ ਇੰਸਟਾਗ੍ਰam ਦੇ ਉੱਪਰ ਇਸਨੇ ਜਿਹੜੀ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕਦਮੇ ਦੇ ਵਿੱਚ ਨੋਮੀਨੇਟ ਕੀਤਾ ਸੀ ਮਕਦਮਾ ਦੇ ਵਿੱਚ ਨੋਮੀਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਆ ਗਿਆ ਅਸੀਂ ਸਾਰੀ ਐਵੀਡੈਂਸ ਪੁਕਤਾ ਜਿਹੜੀ ਐਵੀਡੈਂਸ ਹੈ ਕਿਸੇ ਮਾਂਜੋ ਕੋਰਟ ਦੇ ਵਿੱਚ ਪੇਸ਼ ਕੀਤੀ ਜਿਸ ਦੇ ذریعے ਜਿਹੜਾ ਹੈਗਾ ਮਾਂਜੋ ਕੋਰਟ ਨੇ ਜੋ ਵਾਰੰਟ ਆਫ ਅਰੈਸਟ ਜਿਹੜੇ ਨਹੀਂ ਜਾਰੀ ਕੀਤੇ ਸੀ ਤਾਂ ਉਹ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ ਉੱਥੋਂ ਜਾ ਕੇ ਇਹਦਾ ਜਿਹੜਾ ਸੀ ਇਹਦੇ ਸੀਨੀਅਰ ਆਫੀਸਰਜ਼ ਨੂੰ ਇਨਫਾਰਮ ਕਰਕੇ ਰਿਕੁਐਸਟ ਕਰਕੇ ਰਿਟਰਨ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੀ ਜਿਨ੍ਹਾਂ ਨੇ ਲੋਕੀਤਾ ਤੇ ਜਿਹੜਾ ਹੈਗਾ ਇਹਨੂੰ ਲਿਊ ਜਿਹੜਾ ਪ੍ਰोसीजर ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ ਐਂਡ ਇਹਨੂੰ ਮਾਨਜੋ ਕੋਰਟ 'ਚ ਪੇਸ਼ ਕਰਕੇ ਜਿਹੜਾ ਹੁਣ 5 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਹੈ ਸਰ ਇਹ ਕਿੰ ਟੱਚ ਵਿੱਚ ਕਿੰਦਾ ਆ ਹਰਦੀ ਕੰਬੋਜ ਦੇ ਤੇ ਆ ਜਿਹੜੀ ਪ੍ਰੀਲਿਮਰੀਡ ਇਨਵੈਸਟੀਗੇਸ਼ਨ ਦੇ ਵਿੱਚ ਵੀ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੇ Instagram ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਇਹ ਜਿਹੜੀ ਉਹਨਾਂ ਨਾਲ ਜਿਹੜੇ ਫਿਊਜ਼ਡ ਹੈਗੇ ਸੀ ਉਹਨਾਂ ਨਾਲ ਚੈਟ ਆਉਣੀ ਸ਼ੁਰੂ ਹੋ ਗਈ ਜਿਹੜਾ ਹਰਦੇਕ ਕੰਪੋਜ਼ ਸੀ ਇਸ ਤਰੀਕੇ ਨਾਲ ਇਹਨਾਂ ਦੇ ਸੰਪਰਕ 'ਚ ਆ ਕੇ ਅੱਗੇ ਨੇ ਫਿਰ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਸੀ ਸਿਰਫ ਫੌਜੀ ਦੇ ਡਾਇਰੈਕਟਰ ਲਿੰਚ ਆਇਆ ਕਿ ਨਿਸ਼ਾਨ ਜਾਂ ਭੱਟੀ ਦਾ ਕੋਈ ਰੋਲ ਹੈਗਾ ਉਹ ਚ ਉਹਨਾਂ ਦੇ ਇੰਟਰਚ ਨੂੰ ਕਰਾਇਆ ਨੂੰ ਵਾਪਸ ਦੇ ਅ ਨਹੀਂ ਜਿਹੜਾ ਜਸ਼ਾਨ ਭੱਟੀ ਜਾਂ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਨਹੀਂ ਆਇਆ ਜਸ਼ਾਨ ਅਕਟਰ ਉਹਨਾਂ ਦੇ ਨਾਲ ਇਹਦਾ ਟੱਚ ਨਹੀਂ ਆਇਆ ਸੀ ਇਹਦਾ ਹਰਦੇਵ ਕੰਬੋਜ਼ ਦੇ ਨਾਲ ਜਿਹੜਾ ਟੱਚ ਆਇਆ ਡਾਇਰੈਕਟਲੀ ਉਹਦਾ ਟੱਚ ਹੈ ਡਾਇਰੈਕਟਲੀ ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਇਹਦੇ ਸੱਚ ਹੈ ਇਹ ਬੰਮ ਜੁੱਟਾ ਦੀ ਟ੍ਰੇਨਿੰਗ ਮੰਗੀ ਸੀ ਕਿ ਉਹ ਬੰਦੇ ਨੇ ਆਪ ਨੂੰ ਕਿਹਾ ਸੀ ਤੈਨੂੰ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਚ ਤੈ ਹੈ ਕਿ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜਾ ਹਰਦੇਖ ਕਮੋਜ ਆ ਉਸਨੇ ਇਹਨੂੰ ਇੱਕ ਗਰਨੇਟ ਦੀ ਜਿਹੜੀ ਹੈਗੀ ਸ਼ੋ ਕੀਤਾ ਸੀ ਪਿੱਕ ਸ਼ੋ ਕੀਤੀ ਤੇ ਦੂਸਰਾ ਜਿਹੜਾ ਇੱਕ ਦਿਖਾਇਆ ਕਿ ਕਿਸ ਤਰੀਕੇ ਨਾਲ ਚੱਲਦਾ ਤਾਂ ਇਹਸਨੇ ਅੱਗੇ ਜਿਹੜੀ ਹੈਗੀ ਆਪਣੇ ਵੱਲੋਂ ਉਸ ਨੂੰ ਚਲਾ ਕੇ ਕਿਸ ਤਰੀਕੇ ਨਾਲ ਚੱਲਦਾ ਉਹ ਵੀਡੀਓ ਇਹਦਾ ਸ਼ੇਅਰ ਕੀਤੀ ਜਿਹੜੀ ਹੈਗੀ ਵੀਡੀਓ ਵੀਡੀਓ ਦੇ ਜ਼ਰੀਏ ਵੀਡੀਓ ਕਾਲ ਦੇ ਜ਼ਰੀਏ ਇਹਨਾਂ ਦੀ ਗੱਲਬਾਤ ਹੋਈ। ਹੋਰ ਵੀ ਕੋਈ ਲੋਕ ਵਿੱਚ ਸ਼ਾਮਲ ਹੋਣ ਦੇ ਹਲੇ ਦੇ ਵਿੱਚ ਜਿਹੜੀ ਹੈਗੀ ਨੌ ਜਣੇ ਅਸੀਂ ਅਰੈਸਟ ਕੀਤੇ ਨੇ ਬਾਕੀ ਜਿਹੜੇ ਜਿਹੜੇ ਟੋਟਲ ਇਹਦੇ 18 ਕਯੂਜ਼ ਹੈਗੇ ਨੇ ਅਸੀਂ ਉਹਨਾਂ ਦੇ ਜਿਹੜੇ ਕੁਝ ਬਾਹਰ ਬੈਠੇ ਹੈਗੇ ਨੇ ਬਾਕੀ ਜਿਹਦਾ ਜਿਹਦਾ ਵੀ ਰੋਲ ਹੈਗਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਗਰ ਕਿਸੇ ਦਾ ਵੀ ਕੋਈ ਹੋਰ ਰੋਲ ਸਾਹਮਣੇ ਆਉਂਦਾ ਤਾਂ ਡੈਫੀਨਿਟਲੀ ਅਸੀਂ ਅਕੋਰਡਿੰਗ ਟੂ ਜਿਹੜੀ ਸਾਡੇ ਪ੍ਰੋਸੀਜਰ ਹੈ ਅੱਗੇ ਪ੍ਰੋਸੀਡ ਕਰਾਂਗੇ ਫਿਲਹਾਲ 18 ਬੰਦੇ ਇਸ ਮਕਦਮੇ ਵਿੱਚ ਹੁਣ ਤੱਕ 18 ਮਕਸਮੇ ਜਿਹੜੇ ਦੋਸ਼ੀ ਹੈਗੇ ਨੇ ਨੌ ਗ੍ਰਿਫਤਾਰ ਹੋ ਚੁੱਕੇ ਨੇ ਬਾਕੀ ਅਸੀਂ ਉਹਨਾਂ ਦੇ ਵਰਕ ਕਰ ਰਹੇ ਹਾਂ ਤਾਂ ਜੀ